ਮਾਨਯੋਗ ਬਾਈ ਪ੍ਰਿਤਪਾਲ ਸ਼ਰਮਾ ਜੀ, ਮੇਰੇ ਛੋਟੇ ਵੀਰ ਸੁਖਜਿੰਦਰ ਕੌਣੀ ਜੀ, ਮੇਜਰ ਸਿੰਘ ਜੀ ਸਾਬਕਾ ਸਰਪੰਚ ਹਰੀਕੇ, ਐਡਵੋਕੇਟ ਹਰਦੀਪ ਸਿੰਘ ਬਲਾਕ ਪ੍ਰਧਾਨ ਜੀ, ਪ੍ਰੋਫੈਸਰ ਚਰਨਜੀਤ ਸਿੰਘ ਜੀ, ਕਿਰਨਪਾਲ ਜੀ, ਇਕਬਾਲ ਜੀ। ਸੋ ਬਾਬਾ ਲੰਗਰ ਸਿੰਘ ਦੀ ਧਰਤੀ ਤੇ ਇਕੱਠੇ ਹੋਏ ਸਾਰੇ ਇਲਾਕਾ ਨਿਵਾਸੀਓ, ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਿੰਡ ਨਾਲ ਮੇਰੀ ਇੱਕ ਸਾਂਝ ਵੀ ਹੈ, ਸਮਝ ਲਓ ਇਹ ਮੇਰੀ ਭੂਆ ਦਾ ਪਿੰਡ ਹੈ। ਬਾਈ ਬਲਜਿੰਦਰ ਸ਼ਰਮਾ ਜੀ ਹੁਣੀ ਇੱਥੇ ਆਏ ਹੋਏ ਨੇ, ਉਹਦੇ ਨਾਨਕੇ ਆ ਮੇਰੇ ਪਿੰਡ, ਮੇਰੇ ਗੁਆਂਢ ਦੇ ਵਿੱਚ। ਸੋ ਬਾਕੀ ਬਾਈ ਪਾਲੀ ਹੋਣਾ ਨਾਲ, ਪ੍ਰਿਤਪਾਲ ਜੀ ਹੋਣਾ ਨਾਲ ਪੁਰਾਣੀ ਸਾਂਝ ਹੈ, ਕਿਉਂਕਿ ਜਦੋਂ ਮੈਂ ਕਾਲਜ ਪੜ੍ਹਦਾ ਸੀ ਇਹ ਯੂਨੀਵਰਸਿਟੀ ਸੀਗੇ ਤੇ ਅਸੀਂ ਯੂਨੀਵਰਸਿਟੀ ਇਹਨਾਂ ਦੇ ਕੋਲੇ ਆ ਕੇ ਹੋਸਟਲ 'ਚ ਰਹਿੰਦੇ ਹੁੰਦੇ ਸੀ। ਸੋ ਮੈਂ ਬੜਾ ਧੰਨਵਾਦ ਕਰਦਾ ਮੇਰੇ ਵੱਡੇ ਵੀਰ ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਹੋਣਾ ਦਾ, ਜਿਨ੍ਹਾਂ ਨੇ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੋਂ ਮੈਨੂੰ ਟਿਕਟ ਦੇ ਕੇ ਨਿਵਾਜਿਆ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਪ੍ਰਮਾਤਮਾ ਮੈਨੂੰ ਇਹ ਜ਼ਿੰਮੇਵਾਰੀ ਦਿੰਦਾ ਹੈ, ਤੁਹਾਡੇ ਦੁਆਰਾ ਇਹ ਜ਼ਿੰਮੇਵਾਰੀ ਮੈਨੂੰ ਮਿਲਦੀ ਹੈ, ਤਾਂ ਮੈਂ ਜਿੰਨੀਆਂ ਵੀ ਤੁਹਾਡੀਆਂ ਆਸਾਂ ਉਮੀਦਾਂ ਨੇ ਉਹਨਾਂ ਤੇ ਖਰਾ ਉਤਰੂੰਗਾ। ਕਿਸੇ ਤੋਂ ਵੀ ਇਹ ਸ਼ਿਕਾਇਤ ਨਹੀਂ ਆਉਣ ਦੇਵਾਂਗਾ ਕਿ ਜਿੱਤ ਕੇ ਮੁੜ ਕੇ ਆਇਆ ਨਹੀਂ ਜਾਂ ਸਾਡੇ ਕੰਮ ਨਹੀਂ ਹੋਏ। ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇੱਕ ਚੰਗੀ ਪਾਰਟੀ ਦੇ ਨਾਲ ਜੁੜਿਆ, ਇੱਕ ਚੰਗੀ ਸੋਚ ਨਾਲ ਜੁੜਿਆ। ਦੇਖੋ ਦੋਸਤੋ, ਮੇਰਾ ਫਿਲਮਾਂ 'ਚ ਵਧੀਆ ਕੰਮ ਚੱਲਦਾ ਹੈ, ਮੇਰੇ ਕੋਲ ਇੱਕ ਦਿਨ ਵੀ ਵਿਹਲਾ ਨਹੀਂ। ਜਦੋਂ ਮੈਨੂੰ ਇਹ ਟਿਕਟ ਦੀ ਆਫਰ ਆਈ, ਮਾਨ ਸਾਹਿਬ ਦਾ ਫੋਨ ਆਇਆ ਕਿ ਤੈਨੂੰ ਐਤਕੀ ਚੋਣ ਲੜਾਉਣਾ ਹੈ, ਤਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਮੇਰੇ ਕੋਲ ਟਾਈਮ ਨਹੀਂ, ਕਿ ਮੈਂ ਇਹਨਾਂ ਆਪਣੀਆਂ ਕੰਮਾਂ 'ਚ ਬਹੁਤ ਬਿਜ਼ੀ ਹਾਂ। ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਹੈ? ਮੈਂ ਕਿਹਾ ਵੀ ਮੇਰੇ ਚਾਹਣ ਵਾਲਿਆਂ ਨੇ, ਜਿਹੜੇ ਮੇਰੀਆਂ ਫਿਲਮਾਂ ਦੇਖਦੇ ਨੇ, ਇਹ ਲੋਕ ਨੇ ਜਿਹੜੇ ਮੈਨੂੰ ਪਿਆਰ ਕਰਦੇ ਨੇ। ਕਹਿੰਦਾ ਫਿਰ ਲੋਕਾਂ ਨੇ ਤਾਂ ਤੈਨੂੰ ਇੰਨਾ ਬਿਜ਼ੀ ਕਰਤਾ, ਤੂੰ ਵੀ ਲੋਕਾਂ ਲਈ ਕੁਛ ਕਰ। ਤੇ ਮੈਨੂੰ ਵੀ ਇਹ ਗੱਲ ਚੰਗੀ ਲੱਗੀ ਕਿ ਆਪਣੇ ਲਈ ਤਾਂ ਹਰ ਕੋਈ ਕਰਦਾ, ਸਵਾਦ ਫੇਰ ਹੁੰਦਾ ਜ਼ਿੰਦਗੀ ਜਿਉਣ ਦਾ ਜਦੋਂ ਕੋਈ ਲੋਕਾਂ ਲਈ ਵੀ ਕਰਦਾ ਜਾਂ ਬਗਾਨਿਆਂ ਲਈ ਕਰਦਾ ਜਾਂ ਹੋਰਾਂ ਲਈ ਕਰਦਾ। ਸੋ ਮੈਨੂੰ ਇਹ ਗੱਲ ਚੰਗੀ ਲੱਗੀ ਉਹਨਾਂ ਦੀ ਕਿ ਮੈਂ ਵੀ ਕੁਝ ਜ਼ਿੰਦਗੀ ਦੇ ਵਿੱਚ ਆ ਕੇ ਕੁਝ ਲੋਕਾਂ ਲਈ ਕਰ ਸਕਾਂ, ਤਾਂ ਮੈਂ ਉਹਨਾਂ ਨੂੰ ਹਾਂ ਕਰਤੀ ਤੇ ਅੱਜ ਤੁਹਾਡੇ ਸਾਹਮਣੇ ਖੜਾ ਇਹੀ ਉਮੀਦ ਦੇ ਨਾਲ ਕਿ ਤੁਸੀਂ ਇੱਕ ਚੰਗੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋਗੇ। ਪੰਜਾਬ ਦੇ ਵਿੱਚ ਤਾਂ ਤੁਸੀਂ ਬਹੁਤ ਭਾਰੀ ਫਤਵਾ ਦਿੱਤਾ ਹੀ ਹੈ। ਹੁਣ ਲੜਾਈ ਇਕੱਲੇ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਲੜਾਈ ਹੈ, ਹਿੰਦੁਸਤਾਨ ਦੀ। ਪਿਛਲੇ 2 ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਦੇ ਮੁੱਖ ਮੰਤਰੀ ਬਣੇ ਆ, ਪਾਰਲੀਮੈਂਟ ਦੇ ਵਿੱਚ ਐਂ ਲੱਗਦਾ ਜਿਵੇਂ ਪਾਰਲੀਮੈਂਟ ਪੰਜਾਬ ਵੱਲੋਂ ਸੁੰਨੀ ਪਈ ਹੁੰਦੀ ਹੈ, ਕੋਈ ਸਵਾਲ ਨਹੀਂ ਕਰਦਾ ਉਹਨਾਂ ਨੂੰ। ਪਿਛਲੇ 7 ਸਾਲ ਕੱਲਾ ਸ਼ੇਰ ਭਗਵੰਤ ਮਾਨ ਸੀ ਜਿਹੜਾ ਪੰਜਾਬ ਦੇ ਹੱਕਾਂ ਲਈ ਲੜਿਆ, ਪੰਜਾਬ ਦੇ ਮੁੱਦਿਆਂ ਲਈ ਲੜਿਆ ਤੇ ਵੱਡੇ ਵੱਡੇ ਲੀਡਰਾਂ ਦੇ ਅੱਖ ਵਿੱਚ ਅੱਖ ਪਾ ਕੇ ਕਹਿੰਦਾ ਰਿਹਾ, ਮੋਦੀ ਜੀ ਮੈਨੂੰ ਇਹ ਤਾਂ ਦੱਸ ਦਿਓ ਵੀ ਚੰਗੇ ਦਿਨ ਕਬ ਆਨੇ ਵਾਲੇ ਹੈ। ਸੋ ਜਦੋਂ ਭਗਵੰਤ ਮਾਨ ਜੀ ਨੂੰ ਚਾਹੇ 20 ਸਕਿੰਟ ਦਾ ਸਮਾਂ ਮਿਲਦਾ ਸੀ, ਵੱਡੇ ਵੱਡੇ ਹਾਕਮਾਂ ਨੂੰ ਪਸੀਨਾ ਆ ਜਾਂਦਾ ਸੀ ਕਿ ਇਹ ਬੋਲਣ ਲੱਗਾ, ਪਤਾ ਨਹੀਂ ਕੀ ਬੋਲ ਦੂਗਾ, ਤੇ ਸਾਰੇ ਜਾਣੇ ਨਿੰਮੋ ਝੁਣੇ ਹੋ ਕੇ ਸੁਣਦੇ ਸੀ। ਤੇ ਪੰਜਾਬ ਦੇ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਪਤਾ ਲਾਇਆ ਕਿ ਪਾਰਲੀਮੈਂਟ ਦੇ ਵਿੱਚ ਕਿਵੇਂ ਮੁੱਦੇ ਉਠਾਏ ਜਾਂਦੇ ਆ, ਕਿਵੇਂ ਬੋਲਿਆ ਜਾਂਦਾ, ਕਿਵੇਂ ਲੋਕਾਂ ਦੇ ਹੱਕਾਂ ਲਈ ਗੱਲ ਕਰੀ ਜਾਂਦੀ ਹੈ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਕਿ ਆਉਣ ਵਾਲੀ 1 ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਬਾਹਾਂ ਮਜ਼ਬੂਤ ਕਰੋ, ਕਿਉਂਕਿ ਪਹਿਲਾਂ ਇਕੱਲਾ ਸੀ, ਜੇ 13 ਦੀਆਂ 13 ਸੀਟਾਂ ਜਿੱਤਦੇ ਆ ਤਾਂ ਵਿਰੋਧੀਆਂ ਦੀਆਂ ਪੂਛਾਂ ਚੁਕਾ ਦਾਂਗੇ ਜਾ ਕੇ ਪੂਛਾਂ। ਸੋ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਕਿ ਜੇ ਇਸ ਵਾਰ ਵੀ ਮੋਦੀ ਸਰਕਾਰ ਆ ਗਈ ਤਾਂ ਹੋ ਸਕਦਾ ਮੁੜ ਕੇ ਵੋਟਾਂ ਹੀ ਨਾ ਪੈਣ ਇੱਥੇ। ਆਪਣੇ ਤੇ ਡੰਡੇ ਨਾਲ ਰਾਜ ਕਰਨਗੇ, ਉਹ ਡੰਡੇ ਨਾਲ ਨਾ ਕੋਈ ਧਰਨਾ ਲਾ ਸਕੂਗਾ, ਨਾ ਕੋਈ ਉੱਚੀ ਬੋਲ ਸਕੂਗਾ। ਜਿਹੜਾ ਕੋਈ ਹੱਕਾਂ ਦੇ ਲਈ ਬੋਲਿਆ ਉਹਨਾਂ ਨੇ ਚੱਕ ਕੇ ਜੇਲ੍ਹਾਂ ਵਿੱਚ ਬੰਦ ਕਰ ਦੇਣਾ। ਸੋ ਦੋਸਤੋ, ਬਜ਼ੁਰਗੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਜਿਹੜਾ ਸੈਂਟਰ ਸਰਕਾਰ ਹੁਣ ਤੱਕ ਸਾਡੇ ਤੇ ਜ਼ੁਲਮ ਕਰਦੀ ਆਈ ਹੈ, ਉਹ ਜ਼ੁਲਮ ਦਾ ਬਦਲਾ ਹੁਣ ਵੋਟ ਨਾਲ ਲੈਣਾ ਆਪਾਂ, ਵੋਟ ਦੇ ਨਾਲ। ਸੋ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਿਉਂਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਿਛਲਾ ਜਿੱਡਾ ਮਰਜ਼ੀ ਸਮਾਂ ਤੁਸੀਂ ਚੱਕ ਲਓ, 10-10 ਸਾਲ ਇੱਕ ਇੱਕ ਪਾਰਟੀ ਨੇ ਰਾਜ ਕੀਤਾ। ਜਿੰਨੀਆਂ ਨੌਕਰੀਆਂ ਸਿਰਫ 2 ਸਾਲ 'ਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀਆਂ, ਅੱਜ ਤੱਕ ਹੱਥ ਖੜਾ ਕਰਕੇ ਕਹਿ ਦਿਓ ਜੇ ਕਿਸੇ ਹੋਰ ਸਰਕਾਰ ਨੇ ਦਿੱਤੀਆਂ ਹੋਣ।
ਘਰ ਘਰ, ਉਹਦੇ 'ਚ ਇਹ ਨਹੀਂ ਦੇਖਿਆ ਕਿ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਇਹਨਾਂ ਦਾ ਬੱਚਾ, ਕਿ ਕਿਹੜੇ ਧਰਮ ਜ਼ਾਤ ਮਜ਼ਹਬ ਨੂੰ। ਦੇਖਿਆ ਗਿਆ ਤਾਂ ਸਿਰਫ ਉਹਨਾਂ ਦਾ ਸਰਟੀਫਿਕੇਟ ਦੇਖਿਆ ਗਿਆ, ਉਹਨਾਂ ਦੀ ਯੋਗਤਾ ਦੇਖੀ ਗਈ, ਜਿਹਦਾ ਹੱਕ ਬਣਦਾ ਉਹਨੂੰ ਹੀ ਨੌਕਰੀ ਦਿੱਤੀ। ਬਾਕੀ ਸਾਡੀਆਂ ਪਾਣੀਆਂ ਦੀ ਗੱਲ ਲਓ, ਜਿਹੜਾ 20 ਤੋਂ ਲੈ ਕੇ 40% ਤੱਕ ਵਰਤਿਆ ਜਾਂਦਾ ਸੀਗਾ ਨਹਿਰੀ ਪਾਣੀ।